ਆਪਾਂ ਮੋਟਰ ਚਲਾ ਕੇ ਇਹਦੇ ਨਾਲ ਚੈੱਕ ਕਰਦੇ ਹਾਂ ਕਿ ਮੋਟਰ ਦੇ ਚੱਕਰ ਕਿੰਨੇ ਆ। ਮੋਟਰ ਚੱਲ ਪਈ ਆ ਤੇ ਇੱਧਰ ਤੁਸੀਂ rpm ਵੇਖੋ ਕਿੰਨੇ ਆ ਰਹੇ ਆ, ਚੌਦਾਂ ਸੌ ਅਠਾਸੀ ਉਨਾਨਵੇਂ। ਹਾਂਜੀ, ਇੱਥੇ ਆ ਰਿਹਾ ਜੀ ਚੌਦਾਂ ਸੌ ਉਨਾਨਵੇਂ ਨੱਬੇ ਚੱਕਰ ਆ ਰਹੇ ਆ ਜੀ। ਠੀਕ ਹੈ ਜੀ। ਤੇ ਵਰਮੇ ਦੇ ਕਿੰਨੇ ਆ ਰਹੇ ਆ? ਵਰਮੇ ਦੇ ਆਪਣੇ ਕੋਲੇ ਆ ਰਹੇ ਆ ਜੀ ਦੋ ਸੌ ਛਪੰਜਾ ਕੇ ਚੱਕਰ ਆ ਰਹੇ, ਪਚਵੰਜਾ ਛਪੰਜਾ। ਠੀਕ ਹੈ ਜੀ। ਆਪਾਂ ਡਿਜੀਟਲ ਮੀਟਰ ਤੋਂ ਬਿਨਾਂ ਹੀ ਹੁਣ ਚੱਕਰ ਜਿਹੜੇ ਆ ਉਹ ਬਣਾ ਕੇ ਵਿਖਾਵਾਂਗੇ ਤੁਹਾਨੂੰ ਵੀ ਆਪਾਂ ਇਸ ਤਰ੍ਹਾਂ ਗਿਣਤੀ ਮਿੰਤੀ ਇਹਦੀ ਕੈਲਕੂਲੇਸ਼ਨ ਕਰਕੇ ਕਰ ਸਕਦੇ ਹਾਂ। ਆਪਾਂ ਪਹਿਲਾਂ ਇਹ ਪੁਲੀ ਮਿਣ ਲੈਣੀ ਆ ਜੀ। ਠੀਕ ਹੈ ਜੀ। ਇਹ ਪੁਲੀ ਧਿਆਨ ਨਾਲ ਵੇਖੋ ਜੀ, ਦੋ ਇੰਚੀ ਤੇ ਇੱਕ ਸੂਤਰ ਆ ਰਹੀ ਆ ਪੁਲੀ ਇਹ। ਠੀਕ ਹੈ ਜੀ। ਇਹਦੀ ਮਿੰਤੀ ਆ ਰਹੀ ਜੀ ਦੋ ਇੰਚੀ ਇੱਕ ਸੂਤਰ। ਆਪਾਂ ਆਪਣਾ ਮੋਬਾਈਲ ਕੱਢ ਲੈਣਾ ਵਾ, ਉਹਦੇ ਤੇ ਕੈਲਕੂਲੇਟਰ ਖੋਲ੍ਹ ਲਓ ਤੇ ਆਪਣੇ ਕੋਲੇ ਮੋਟਰ ਦੇ ਚੱਕਰ ਹੈਗੇ ਸੀ ਜੀ ਚੌਦਾਂ ਸੌ ਤੇ ਨੱਬੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਕੋਈ ਨਾ ਕੋਈ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਆ। ਅੱਜ ਇੱਕ ਹੋਰ ਤੁਹਾਡੇ ਵਾਸਤੇ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਲੈ ਕੇ ਹਾਜ਼ਰ ਹੋਏ ਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਜੀ, ਆਪਾਂ ਮੋਟਰ ਤੋਂ ਕੋਈ ਵੀ ਆਪਾਂ ਮਸ਼ੀਨ ਚਲਾਉਂਦੇ ਆ, ਆਪਾਂ ਉਹਦੇ ਚੱਕਰ ਜੇ ਰਲਾਉਣੇ ਹੋਣ ਤੇ ਕਿਵੇਂ ਰਲਾ ਸਕਦੇ ਆ। ਮੰਨ ਕੇ ਚੱਲੋ ਕਿ ਇਹ ਆਪਣੇ ਕੋਲੇ ਮੋਟਰ ਵਾ ਤੇ ਇੱਧਰ ਆਪਣੇ ਕੋਲੇ ਵਰਮਾ ਮਸ਼ੀਨ ਵਾ। ਆਪਾਂ ਇਹਨੂੰ ਬਾਰਾਂ ਇੰਚ ਦੀ ਪੁਲੀ ਕਿਉਂ ਪਾਈ ਆ ਤੇ ਉਧਰ ਆਪਾਂ ਦੋ ਇੰਚੀ ਦੀ ਪੁਲੀ ਪਾਈ ਆ, ਉਹ ਆਪਾਂ ਪੁਲੀ ਕਿਉਂ ਪਾਈ ਆ, ਇਹ ਪੁਲੀ ਉਧਰ ਕਿਉਂ ਨਹੀਂ ਪਾਤੀ ਜਾਂ ਉਹ ਪੁਲੀ ਇੱਧਰ ਕਿਉਂ ਨਹੀਂ ਪਾਤੀ? ਤੇ ਅੱਜ ਆਪਾਂ ਇਸ 'ਤੇ ਗੱਲ ਕਰਾਂਗੇ ਤੇ ਇਹ ਚੱਕਰ ਲਾਏ ਆ ਤੇ ਕਿਵੇਂ ਰਲਾਏ ਆ। ਆਪਾਂ ਨੂੰ ਆਹ ਜਿਹੜੇ ਵਰਮੇ ਦੇ ਚੱਕਰ ਆਪਾਂ ਬਣਾਏ ਆ, ਇਹ ਘੱਟ ਵਾ ਚੱਕਰ, ਇਹ ਕਿਵੇਂ ਬਣੇ ਆ, ਆਪਾਂ ਕੀ ਇਹਦੀ ਕੈਲਕੂਲੇਸ਼ਨ ਕੀਤੀ ਆ ਤੇ ਕਿਵੇਂ ਕੀਤੀ ਆ, ਅੱਜ ਤੁਹਾਨੂੰ ਇਹਦੇ ਬਾਰੇ ਹੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਮਸ਼ੀਨ ਦੇ ਨਾਲ ਚੱਕਰ ਚੈੱਕ ਕਰਵਾ ਦਈਏ ਤੁਹਾਨੂੰ, ਤਾਂ ਕਿ ਤੁਹਾਨੂੰ ਇਹ ਪਤਾ ਹੋਵੇ ਕਿ ਵੀ ਆਪਾਂ ਜਿਹੜੀ ਤੁਹਾਨੂੰ ਕੈਲਕੂਲੇਸ਼ਨ ਕਰਕੇ ਦੱਸਾਂਗੇ ਉਹਦੇ 'ਚ ਤੇ ਮਸ਼ੀਨ 'ਚ ਕੋਈ ਫਰਕ ਨਹੀਂ ਆਊਗਾ। ਠੀਕ ਹੈ ਜੀ। ਹੁਣ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਆਪਦੇ ਘਰੇ ਕੋਈ ਮੰਨ ਲਓ ਟੋਕਾ ਵਾ ਜਾਂ ਕੋਈ ਚੀਜ਼ ਵਾ, ਕੋਈ ਮਸ਼ੀਨ, ਆਪਾਂ ਤੂੜੀ ਵਾਲੀਆਂ ਮਸ਼ੀਨਾਂ ਹੀ ਆਮ, ਤੇ ਉਹਨਾਂ ਦੇ ਚੱਕਰ ਹੀ ਨਹੀਂ ਰਲਦੇ ਕਈ ਵਾਰੀ, ਉਹ ਚੱਕਰ ਕਿਵੇਂ ਰਲਾ ਸਕਦੇ ਆ? ਤੁਹਾਨੂੰ ਆਪਾਂ ਜਾਣਕਾਰੀ ਵਾਸਤੇ ਦੱਸ ਦਈਏ ਕਿ ਇਹ ਜਿਹੜੀ ਆਪਣੇ ਕੋਲੇ ਮੋਟਰ ਵਾ ਤੇ ਇਹ ਸਿੰਗਲ ਫੇਸ ਮੋਟਰ ਸੀਗੀ।
ਤੇ ਇਹਨੂੰ ਆਪਾਂ ਥ੍ਰੀ ਫੇਸ ਦੇ ਵਿੱਚ ਵਾਈਂਡ ਕਰਵਾਇਆ ਵਾ। ਤੇ ਆਪਾਂ ਇਹਦੇ ਹੁਣ ਤੁਹਾਨੂੰ ਪਹਿਲਾਂ ਚੱਕਰ ਚੈੱਕ ਕਰਵਾਉਂਦੇ ਆ ਵੀ ਇਹ ਚੱਕਰ ਵਾਕਿਆ ਚੌਦਾਂ ਸੌ ਚਾਲੀ ਦਿੰਦੀ ਆ ਜਾਂ ਇਸ ਤੋਂ ਵੱਧ ਘੱਟ ਨੇ, ਤੇ ਫਿਰ ਇੱਥੇ ਕਿੰਨੇ ਚੱਕਰ ਆਉਂਦੇ ਆ ਵਰਮੇ ਦੇ, ਤੇ ਉਹ ਆਪਾਂ ਸਾਰੀ ਕੈਲਕੂਲੇਸ਼ਨ ਤੁਹਾਨੂੰ ਜਿਹੜੀ ਆ ਬਿਨਾਂ ਮਸ਼ੀਨ ਤੋਂ ਕਰਨੀ ਸਿਖਾਵਾਂਗੇ। ਮਸ਼ੀਨ ਨਾਲ ਚੈੱਕ ਕਰਾਂਗੇ ਤਾਂ ਵੀ ਚੱਕਰ ਓਨੇ ਹੀ ਹੋਣਗੇ, ਤੇ ਜੇ ਆਪਾਂ ਮਸ਼ੀਨ ਤੋਂ ਬਿਨਾਂ ਹਿਸਾਬ ਕਿਤਾਬ ਕਰਕੇ ਕਰਾਂਗੇ, ਕੈਲਕੂਲੇਟਰ ਨਾਲ ਕਰਾਂਗੇ, ਤੇ ਤਾਂ ਵੀ ਓਨੇ ਹੀ ਹੋਣਗੇ। ਸਭ ਤੋਂ ਪਹਿਲਾਂ ਆਪਾਂ ਇਹ ਸਟਿੱਕਰ ਲਾਇਆ ਹੋਇਆ ਇੱਕ ਇੱਧਰ ਮੋਟਰ ਨੂੰ, ਤੁਸੀਂ ਵੇਖੋ ਮੋਟਰ ਦੀ ਪੁਲੀ ਤੇ ਆਪਾਂ ਸਟਿੱਕਰ ਲਾਇਆ, ਤੇ ਇੱਧਰ ਆਪਾਂ ਇੱਕ ਵਰਮੇ ਦੀ ਪੁਲੀ ਤੇ ਸਟਿੱਕਰ ਲਾਇਆ ਵਾ। ਉਹ ਤਾਂ ਲਾਇਆ ਜੀ, ਵੇਖੋ ਜਿਹੜਾ ਆਪਣੇ ਕੋਲੇ ਇਹ ਡਿਜੀਟਲ ਟੈਕੋਮੀਟਰ ਵਾ ਨਾ, ਇਹ ਚੈੱਕ ਕਰਦਾ ਇੱਕ ਲੈਂਸ ਦੀ ਮਦਦ ਦੇ ਨਾਲ। ਆਹ ਵੇਖੋ, ਇਹਨੇ ਲੈਂਸ ਦੀ ਮਦਦ ਮਦਦ ਦੇ ਨਾਲ ਇਹਨੂੰ ਚੈੱਕ ਕਰਨਾ ਚੱਕਰਾਂ ਨੂੰ, ਤੇ ਇਹਦੀ ਗਿਣਤੀ ਕਰਨੀ ਹੁੰਦੀ ਆ ਇਹਨੇ ਕਿ ਇਹ ਇੱਕ ਮਿੰਟ ਦੇ ਵਿੱਚ ਕਿੰਨੀ ਵਾਰੀ ਚੀਜ਼ ਘੁੰਮ ਰਹੀ ਆ। ਠੀਕ ਹੈ ਜੀ। ਹੁਣ ਆਪਾਂ ਮੋਟਰ ਚਲਾ ਕੇ ਇਹਦੇ ਨਾਲ ਚੈੱਕ ਕਰਦੇ ਹਾਂ ਕਿ ਮੋਟਰ ਦੇ ਚੱਕਰ ਕਿੰਨੇ ਆ। ਮੋਟਰ ਚੱਲ ਪਈ ਆ, ਤੇ ਇੱਧਰ ਤੁਸੀਂ rpm ਵੇਖੋ ਕਿੰਨੇ ਆ ਰਹੇ ਆ, ਚੌਦਾਂ ਸੌ ਅਠਾਸੀ ਉਨਾਨਵੇਂ। ਹਾਂਜੀ, ਇੱਥੇ ਆ ਰਿਹਾ ਜੀ ਚੌਦਾਂ ਸੌ ਉਨਾਨਵੇਂ ਨੱਬੇ ਚੱਕਰ ਆ ਰਹੇ ਆ ਜੀ। ਠੀਕ ਹੈ ਜੀ। ਤੇ ਵਰਮੇ ਦੇ ਕਿੰਨੇ ਆ ਰਹੇ ਆ? ਵਰਮੇ ਦੇ ਆਪਣੇ ਕੋਲੇ ਆ ਰਹੇ ਆ ਜੀ ਦੋ ਸੌ ਛਪੰਜਾ ਕੇ ਚੱਕਰ ਆ ਰਹੇ, ਪਚਵੰਜਾ ਛਪੰਜਾ। ਠੀਕ ਹੈ ਜੀ, ਦੋ ਸੌ ਛਪੰਜਾ ਕੇ ਚੱਕਰ ਆ ਰਹੇ ਆ। ਤੇ ਹੁਣ ਤੁਹਾਨੂੰ ਦੱਸਦੇ ਆ ਕਿ ਦੋ ਸੌ ਛਪੰਜਾ ਚੱਕਰ ਜਿਹੜੇ ਆ, ਜੇ ਆਪਾਂ ਮਸ਼ੀਨ ਤੋਂ ਬਿਨਾਂ ਬਣਾਉਣੇ ਹੋਣ ਤੇ ਕਿਵੇਂ ਬਣਾਵਾਂਗੇ। ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਜੀ ਇੱਕ ਫੀਤਾ, ਤੇ ਆਪਾਂ ਡਿਜੀਟਲ ਮੀਟਰ ਤੋਂ ਬਿਨਾਂ ਹੀ ਹੁਣ ਚੱਕਰ ਜਿਹੜੇ ਆ ਉਹ ਬਣਾ ਕੇ ਵਿਖਾਵਾਂਗੇ ਤੁਹਾਨੂੰ ਵੀ ਆਪਾਂ ਇਸ ਤਰ੍ਹਾਂ ਗਿਣਤੀ ਮਿੰਤੀ ਇਹਦੀ ਕੈਲਕੂਲੇਸ਼ਨ ਕਰਕੇ ਕਰ ਸਕਦੇ ਹਾਂ। ਆਪਾਂ ਪਹਿਲਾਂ ਇਹ ਪੁਲੀ ਮਿਣ ਲੈਣੀ ਆ ਜੀ। ਠੀਕ ਹੈ ਜੀ। ਇਹ ਪੁਲੀ ਧਿਆਨ ਨਾਲ ਵੇਖੋ ਜੀ, ਦੋ ਇੰਚੀ ਤੇ ਇੱਕ ਸੂਤਰ ਆ ਰਹੀ ਆ ਪੁਲੀ ਇਹ। ਠੀਕ ਹੈ ਜੀ, ਇਹਦੀ ਮਿੰਤੀ ਆ ਰਹੀ ਜੀ ਦੋ ਇੰਚੀ ਇੱਕ ਸੂਤਰ। ਆਪਾਂ ਆਪਣਾ ਮੋਬਾਈਲ ਕੱਢ ਲੈਣਾ ਵਾ, ਉਹਦੇ ਤੇ ਕੈਲਕੂਲੇਟਰ ਖੋਲ੍ਹ ਲਓ, ਤੇ ਆਪਣੇ ਕੋਲੇ ਮੋਟਰ ਦੇ ਚੱਕਰ ਹੈਗੇ ਸੀ ਜੀ ਚੌਦਾਂ ਸੌ ਤੇ ਨੱਬੇ। ਠੀਕ ਹੈ ਜੀ। ਇਹਨੂੰ ਆਪਾਂ ਗੁਣਾ ਕਰ ਲੈਣਾ ਵਾ ਦੋ ਇੰਚੀ ਇੱਕ ਸੂਤਰ ਦੇ ਨਾਲ। ਠੀਕ ਹੈ ਜੀ। ਇਹ ਆ ਗਿਆ ਇਕੱਤੀ ਸੌ ਤੇ ਉਨੱਤੀ, ਇਕੱਤੀ ਸੌ ਉਨੱਤੀ ਆ ਗਏ ਇਹਦੇ ਚੱਕਰ। ਵੀ ਇਹ ਜਿਹੜੀ ਪੁਲੀ ਆ, ਆਪਾਂ ਪੁਲੀ ਪਾਉਣ ਤੋਂ ਬਾਅਦ ਜਿਵੇਂ ਮੰਨ ਕੇ ਚੱਲੋ ਕਿ ਜੇ ਪੁਲੀ ਦੋ ਇੰਚੀ ਦੀ ਆ ਤੇ ਇਹ ਦੋ ਗੁਣਾ ਚੱਕਰ ਵਧਾਉਣ ਡਈ ਆ, ਜੇ ਤਿੰਨ ਇੰਚੀ ਦੀ ਆ ਚੌਦਾਂ ਸੌ ਨੱਬੇ ਚੱਕਰ ਆ ਤੇ ਉਹਨਾਂ ਨੂੰ ਇਹਨੇ ਡਬਲ ਕਰ ਦੇਣਾ ਦੋ ਇੰਚੀ ਦੀ ਪੁਲੀ ਨੇ, ਜੇ ਤਿੰਨ ਦੀ ਹੋਈ ਉਹਨਾਂ ਨੂੰ ਤਿੰਨ ਗੁਣਾ ਕਰ ਦੇਣਾ। ਹੁਣ ਉਸ ਤੋਂ ਬਾਅਦ ਆਪਾਂ ਅੱਗੇ ਪੁਲੀ ਜਿਹੜੀ ਆ ਉਹ ਵੇਖਦੇ ਆ ਕਿੰਨੀ ਆ ਆਪਣੇ ਕੋਲੇ। ਆਪਣੇ ਕੋਲੇ ਇਹ ਜਿਹੜੀ ਪੁਲੀ ਆ ਜੀ, ਇਹ ਹੈਗੀ ਆ ਜੀ ਬਾਰਾਂ ਇੰਚੀ ਤੇ ਦੋ ਸੂਤਰ। ਹੁਣ ਆਪਾਂ ਕਰਨਾ ਕੀ ਹੈ ਵੀ ਇਕੱਤੀ ਸੌ ਉਨੱਤੀ ਨੂੰ ਤਕਸੀਮ ਕਰ ਦੇਣਾ ਬਾਰਾਂ ਇੰਚੀ ਦੋ ਸੂਤਰ ਦੇ ਨਾਲ, ਦੋ ਸੌ ਤੇ ਛਪੰਜਾ ਚੱਕਰ ਆ ਗਿਆ। ਠੀਕ ਹੈ ਜੀ। ਜੇ ਆਪਣੇ ਕੋਲੇ ਮੰਨ ਕੇ ਚੱਲੋ ਕਿ ਮਸ਼ੀਨ ਨਹੀਂ ਵੀ ਹੈਗੀ ਨਾ, ਮੰਨ ਲਓ ਚੱਕਰ ਚੈੱਕ ਕਰਨ ਵਾਲੀ ਇਹ ਵਾਲੀ ਮਸ਼ੀਨ ਨਹੀਂ ਵੀ ਹੈਗੀ, ਤੇ ਉਸ ਤੋਂ ਬਿਨਾਂ ਵੀ ਆਪਾਂ ਜਿਹੜੇ ਆ ਇਹਦੇ ਚੱਕਰ ਐਵੇਂ ਕਰਕੇ ਰਲਾ ਸਕਦੇ ਹਾਂ। ਤੇ ਇੱਕ ਵਾਰੀ ਤੁਹਾਨੂੰ ਫਿਰ ਦੁਬਾਰਾ ਦੱਸ ਦਵਾਂ ਮੈਂ, ਜਿਹੜੀ ਪੁਲੀ ਆਪਾਂ ਮੋਟਰ ਨੂੰ ਪਾਈ ਆ ਨਾ, ਉਹਨੂੰ ਆਪਾਂ ਮਿੰਤੀ ਕਰ ਲੈਣਾ। ਉਹਨੂੰ ਆਪਾਂ ਮਿੰਤੀ ਕਰਕੇ ਜਿਵੇਂ ਦੋ ਇੰਚੀ ਇੱਕ ਸੂਤਰ ਦੀ ਪੁਲੀ ਆ, ਠੀਕ ਹੈ ਜੀ, ਚੌਦਾਂ ਸੌ ਤੇ ਨੱਬੇ ਚੱਕਰ ਆਪਣੇ ਕੋਲੇ ਮੋਟਰ ਦੇ ਸੀ। ਚੌਦਾਂ ਸੌ ਨੱਬਿਆਂ ਤੋਂ ਬਾਅਦ ਆਪਾਂ ਦੋ ਪੁਆਇੰਟ ਇੱਕ ਦੋ ਇੰਚੀ ਇੱਕ ਸੂਤਰ ਦੀ ਆਪਾਂ ਜਿਹੜੀ ਪੁਲੀ ਇਹਨੂੰ ਪਾਈ ਆ, ਉਹਦਾ ਕਰਕੇ ਇਹਦੇ ਇਕੱਤੀ ਸੌ ਤੇ ਉਨੱਤੀ ਚੱਕਰ ਹੋ ਜਾਂਦੇ ਆ ਜੀ ਇੱਥੇ ਆ ਕੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜੀ ਇਹਨੂੰ ਪੁਲੀ ਪਾਈ ਆ, ਉਹ ਹੈਗੀ ਆ ਜੀ ਬਾਰਾਂ ਇੰਚੀ ਦੋ ਸੂਤਰ ਦੀ ਪੁਲੀ ਆ। ਉਹਨੂੰ ਆਪਾਂ ਇਹਦੇ ਨਾਲ ਤਕਸੀਮ ਕਰ ਦੇਣਾ, ਬਾਰਾਂ ਇੰਚੀ ਦੋ ਸੂਤਰ, ਦੋ ਸੌ ਛਪੰਜਾ ਆ ਗਏ ਜੀ। ਤੇ ਇੱਕ ਵਾਰੀ ਤੁਸੀਂ ਹੁਣ ਮਸ਼ੀਨ ਦੇ ਨਾਲ ਵੀ ਚੈੱਕ ਕਰ ਲਈਏ ਆਪਾਂ ਫੇਰ, ਇੱਥੇ ਦੋ ਸੌ ਛਪੰਜਾ ਆਉਣ ਡਿਆ ਨਾ। ਆਪਾਂ ਇੱਕ ਵਾਰੀ ਤੁਹਾਨੂੰ ਨਾ ਸਟਿੱਕਰ ਹੋਰ ਲਾ ਕੇ ਤੇ ਮਸ਼ੀਨ ਸਿੱਧੀ ਕਰਕੇ ਵਿਖਾਉਂਦੇ ਆ। ਇਹਦੇ ਤੇ ਮੀਟਰ ਤੇ ਵੀ ਚੱਕਰ ਇੰਨੇ ਹੀ ਆ ਰਹੇ ਆ। ਇੱਥੇ ਲਾ ਦਿੰਨੇ ਆਪਾਂ ਸਟਿੱਕਰ ਇੱਕ। ਆਹ ਵੇਖੋ ਦੋ ਸੌ ਛਪੰਜਾ ਚੱਕਰ, ਠੀਕ ਹੈ ਜੀ। ਆਹ ਵੇਖੋ ਦੋ ਸੌ ਛਪੰਜਾ ਆ ਰਿਹਾ ਜੀ, ਠੀਕ ਹੈ, ਪਚਵੰਜਾ, ਦੋ ਸੌ ਪਚਵੰਜਾ, ਛਪੰਜਾ ਚੱਕਰ ਆ ਰਿਹਾ। ਇਸ ਤਰ੍ਹਾਂ ਤੁਸੀਂ ਆਪਣੇ ਕੋਈ ਵੀ ਮੋਟਰ ਤੋਂ ਜਾਂ ਕੋਈ ਵੀ ਇੰਜਣ ਤੋਂ ਕੋਈ ਚੀਜ਼ ਚਲਾਉਣੀ ਆ ਤੇ ਇਸ ਤਰ੍ਹਾਂ ਕਰਕੇ ਤੁਸੀਂ ਉਹਨਾਂ ਦੇ ਜਿਹੜੇ ਆ ਚੱਕਰ ਰਲਾ ਸਕਦੇ ਜੇ, ਪੁਲੀਆਂ ਆਪਦੇ ਧਿਆਨ ਨਾਲ ਤਰੀਕੇ ਨਾਲ ਪਾ ਸਕਦੇ ਜੇ ਕਿ ਵੀ ਆਪਾਂ ਨੂੰ ਅੱਗੇ ਮਸ਼ੀਨ ਦੇ ਕਿੰਨੇ ਚੱਕਰ ਚਾਹੀਦੇ ਆ। ਆਪਣੀ ਮੋਟਰ ਦੇ ਚੱਕਰ ਜਿਹੜੇ ਆ ਉਹ ਤੁਸੀਂ ਚੈੱਕ ਕਰ ਲੈਣੇ ਆ ਤੇ ਉਸ ਤੋਂ ਬਾਅਦ ਜਿੰਨੇ ਤੁਹਾਨੂੰ ਚੱਕਰ ਮਸ਼ੀਨ ਦੇ ਚਾਹੀਦੇ ਆ ਤੇ ਤੁਸੀਂ ਐਵੇਂ ਕਰਕੇ ਸੈੱਟ ਕਰ ਸਕਦੇ ਜੇ। ਤੇ ਜੇ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।